ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਉੜੀ ਮਾਝ ਮਹੱਲਾ ਪੰਜਵਾਂ। ਹਰ ਰਾਮ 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 ਰਾਮਾ ਜਪ ਪੂਰਨ ਹੋਏ ਕਾਮਾ। ਰਹਾਉ। ਰਾਮ ਗੋਬਿੰਦ ਜਪੇਂਦਿਆ ਹੋਆ ਮੁਖ ਪਵਿੱਤਰ, ਹਰ ਜਸ ਸੁਣੀਐ ਜਿਸ ਤੇ ਸੋਈ ਭਾਈ ਮਿੱਤਰ। ਸਭ ਪਦਾਰਥ ਸਭ ਫਲਾ ਸਰਬ ਗੁਣਾ ਜਿਸ ਮਾਹੇ। ਕਿਉ ਗੋਬਿੰਦ ਮਨਹੁ ਵਿਸਾਰੀਐ, ਜਿਸ ਸਿਮਰਤ ਦੁਖ ਜਾਹੇ। ਜਿਸ ਲੜ ਲੱਗੀਐ ਜੀਵੀਐ, ਭਵ ਜਲ ਪਾਈਐ ਪਾਰ। ਮਿਲ ਸਾਧੂ ਸੰਗ ਉਧਾਰ ਹੋਏ, ਮੁਖ ਉਜਲ ਦਰਬਾਰ। ਜੀਵਨ ਰੂਪ ਗੋਪਾਲ ਜਸ, ਸੰਤ ਜਨਾ ਕੀ ਰਾਸ। ਨਾਨਕ ਉਬਰੇ ਨਾਮ ਜਪ, ਦਰ ਸੱਚੈ ਸ਼ਾਬਾਸ਼। ਨਾਨਕ ਉਬਰੇ ਨਾਮ ਜਪ, ਦਰ ਸੱਚੈ ਸ਼ਾਬਾਸ਼। ਗੁਜਰੀ ਮਹੱਲਾ ਪੰਜਵਾਂ ਤਿਪਦੇ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਦੁਖ ਬਿਨਸੇ ਸੁਖ ਕੀਆ ਨਿਵਾਸਾ, ਤ੍ਰਿਸ਼ਨਾ ਜਲਨ ਬੁਝਾਈ। ਨਾਮ ਨਿਧਾਨ ਸਤਿਗੁਰੂ ਦ੍ਰਿੜਾਇਆ, ਬਿਨਸ ਨ ਆਵੈ ਜਾਈ। ਹਰ ਜਪ ਮਾਇਆ ਬੰਧਨ ਤੂਟੇ, ਭਏ ਕਿਰਪਾਲ ਦਿਆਲ ਪ੍ਰਭ ਮੇਰੇ। ਸਾਧ ਸੰਗਤ ਮਿਲ ਛੂਟੇ। ਰਹਾਉ। ਆਠ ਪਹਿਰ ਹਰ ਕੇ ਗੁਣ ਗਾਵੈ, ਭਗਤ ਪ੍ਰੇਮ ਰਸ ਮਾਤਾ। ਹਰਖ ਸੋਗ ਦੁਹਿ ਮਾਹਿ ਨਿਰਾਲਾ, ਕਰਣਹਾਰ ਪਛਾਤਾ। ਜਿਸ ਕਾ ਸਾ ਤਿਨ ਹੀ ਰਖ ਲੀਆ, ਸਗਲ ਜੁਗਤ ਬਣਾਈ। ਕਹੋ ਨਾਨਕ ਪ੍ਰਭ ਭਏ ਦਿਆਲਾ, ਕੀਮਤ ਕਹਿਣ ਨ ਜਾਈ। ਕਹੋ ਨਾਨਕ ਪ੍ਰਭ ਭਏ ਦਿਆਲਾ, ਕੀਮਤ ਕਹਿਣ ਨ ਜਾਈ। ਇਸ ਸ਼ਬਦ ਦਾ ਜਾਪ ਇੱਕੀ ਦਿਨ ਇਸ ਸ਼ਬਦ ਨੂੰ ਸੁਣੋ, ਦੁੱਖਾਂ ਪਾਪਾਂ ਦਾ ਨਾਸ਼, ਚਿੰਤਾ ਦੂਰ ਹੋਵੇ, ਕਾਰੋਬਾਰਾਂ ਤਰੱਕੀ, ਪੂਰੇ ਸਾਲ ਪੈਸੇ ਦੀ ਤੰਗੀ ਨਹੀਂ ਆਵੇਗੀ। ਗੁਰੂ ਗੋਬਿੰਦ ਸਿੰਘ ਮਹਾਰਾਜ ਸਾਰੇ ਕਾਰਜ ਰਾਸ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।